ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ। ਅਸੀਂ ਆਥਣ ਤੱਕ ਉਡੀਕ ਰਹੇ ਹਾਂ।
ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫੇਰ ਗਾਹਾਂ ਜਿਹੜਾ ਅਸੀਂ
ਪਰਚੇ ਰੱਦ ਬਾਈ ਬਾਰ।
ਜਿਹੜਾ ਲਾਸਟ ਅਖੀਰ ਦੇ ਦਿਨ ਸੀਗਾ, bhana sidhu ਦੀ ਰਿਹਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ?
ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ। ਅਸੀਂ ਆਥਣ ਤੱਕ ਉਡੀਕ ਰਹੇ ਹਾਂ। ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ। ਕਿਉਂਕਿ ਦਸ ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ। ਆਥਣ ਤੱਕ ਸਾਡਾ ਉਡੀਕਣਾ, ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ, ਕਿਉਂਕਿ ਦਸ ਤਰੀਕ ਹਲੇ ਲੰਘੀ ਨਹੀਂ, ਹਾਲੇ ਬਾਰਾਂ ਵਜੇ ਤੱਕ ਦਾ ਸਮਾਂ ਹੈਗਾ। ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਕਰਾਂਗੇ।
ਹੁਣ ਕੋਈ ਫੈਸਲਾ ਹੋਇਆ ਜੀ ਇੱਥੇ?
ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ, ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ ਤਿੰਨ ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਮੰਗਾਂ ਹੁਣ ਹੈਗੀ ਵੀ ਜੇ ਤਿੰਨੇ ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫੇਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ।
ਤਿੰਨੇ ਜ਼ਰੂਰੀ ਹੈ ਵੀ ਇਕੱਤੀ ਮੰਗ ਲਈ ਤਾਂ ਵੀ ਕੋਈ ਗੱਲ
ਨਹੀਂ ਜੀ, ਕੋਈ ਨਹੀਂ, ਤਿੰਨੇ ਜ਼ਰੂਰੀ ਹੈ।
ਕਿਹੜੇ?
ਜੀ ਜੀ ਇੰਨਾ ਟਾਈਮ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ?
ਤਿੰਨੇ ਤਿੰਨੇ ਜੀ ਅ, ਤੇ ਤਿੰਨਾਂ ਦੇ ਪੁੱਛਦੇ ਹੋ ਤੁਸੀਂ, ਤਿੰਨਾਂ ਦਾ ਮੈਂ ਦੱਸਤਾ। ਪਹਿਲਾਂ ਤਾਂ ਹੈਗਾ ਵੀ ਅੱਜ ਦਸ ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ ਤਿੰਨ ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ।
ਹੂੰ ਹੂੰ
ਤੇ ਤੀਜਾ ਜਿਹੜਾ ਹੈਗਾ, ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ ਇਹ ਤਿੰਨ ਮੰਗਾਂ ਜੀ।
ਸਰਜੀਤ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ
ਕਰਦੇ ਆ ਜੀ ਗੱਲ, ਮੈਂ ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ।
ਹੂੰ
ਦੋ ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ ਬਰਨਾਲੇ, ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖ ਤਿੰਨ ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੀ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਆਪਦੇ ਵੱਲੋਂ ਚੰਗੇ ਤੇ ਮੈਂ- ਮੈਂ- ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ।
ਪ੍ਰਸ਼ਾਸਨ ਨੇ ਅੱਜ ਭਰੋਸਾ
ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ, ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ?
ਦੇਖੋ, ਜੋ ਅੰਦਰ ਦਾ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ।
ਜੇ ਨਾ ਮੰਨੇ ਜੀ?
ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਆ, ਇਸੇ ਕੰਮ ਤੇ ਆ।
ਅਸੀਂ ਕਿਤੇ ਨਾਲ ਆ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ ਜੇ ਪ੍ਰਸ਼ਾਸਨ ਇਸੇ ਉਹ ਕੋਈ ਗੱਲ ਨਹੀਂ, ਅਸੀਂ ਸ- ਸ- ਸੋਲਾਂ ਨੂੰ ਬੰਦ ਵੀ ਕਰ ਰਹੇ ਹਾਂ, ਮੇਰੀ ਗੱਲ ਸਮਝੇ?
ਤੇਰਾਂ ਨੂੰ ਉਧਰ ਵੀ ਸੰਘਰਸ਼ ਚੱਲਣਾ।
ਅਠਾਰਾਂ ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ, ਤੇ ਅ- ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ, ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਹੈ।
ਬੇਨਤੀ ਆ, ਏਜੰਡੇ ਨਾ ਚਲਾਓ ਸਾਜ਼ਿਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਹੈ ਨਾ? ਬਹੁਤ ਬੰਦਿਆਂ ਨੇ ਏਜੰਡੇ ਚਲਾਏ ਮਿੱਥ ਕੇ, ਉਹ ਤਾਂ ਜੀ ਐ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ ਦਸ ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ? ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰ ਉਹ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ।
ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ?
ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ।
ਬਾਈ ਜੀ, ਇੱਕ ਜਿਹੜਾ ਬੜਵਰ ਟੋਲ ਪਲਾਜ਼ੇ ਵਾਲੇ ਅ, ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ?
ਹੋਈ ਆ ਗੱਲ, ਖਾਰਜ ਹੋਊਗਾ ਉਹ।
ਖਾਰਜ?
ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ।
ਜੀ।
ਮੈਂ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ ਤਿੰਨ ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ।
ਉਹਨੂੰ ਵੀ ਰੱਦ ਕਰਾਉਣਾ ਤੁਸੀਂ।
ਜਿਹੜਾ- ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਇਹਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾ ਵੜਿਆ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾ ਵੜਿਆ, ਪਾਸੇ ਆਸੇ ਦੀ ਹੋ ਕੇ ਜਾ ਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ।
ਹਿੰਮਤ ਨਾਲ,
ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਉਹ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ
ਇੱਕ ਪ੍ਰਧਾਨ ਜੀ, ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ?
ਬਾਰਾਂ ਵਜੇ ਤੱਕ ਨੂੰ ਵੇਖੋ ਜੀ, ਦਸ ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ ਬਾਰਾਂ ਵਜੇ ਖਤਮ ਹੁੰਦੀ ਹੈ। ਜੇ ਬਾਰਾਂ ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ ਬਾਰਾਂ ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ।
ਚਲੋ ਚਲੋ।
ਵੀ ਜਿਹਦਾ ਨੁਕਸਾਨ ਹੋਇਆ ਚਾਹੇ ਪੰਜ ਰੁਪਈਆਂ ਦਾ, ਉਹ ਸਰਕਾਰ ਨੂੰ ਦੇਣਾ ਪੈਣਾ।
ਅੱਜ ਜਿਹੜੀ bhana sidhu ਨੂੰ ਰਿਹਾ ਕਰਨ ਵਾਸਤੇ ਇੱਕ ਮੀਟਿੰਗ ਰੱਖੀ ਗਈ ਸੀ ਰਾਮਪੁਰਾ ਫੂਲ ਦੇ ਵਿੱਚ, ਉਹਦੇ ਵਿੱਚ ਸਾਡੇ ਸਰਪੰਚ ਸਾਹਿਬ ਕੋਟਦੂਨੇ ਦੇ ਮੌਜੂਦ ਸੀ ਤੇ ਬੁੱਗਰਾਂ ਦੇ ਸਰਪੰਚ ਸਾਹਿਬ ਮੌਜੂਦ ਸੀ। ਇਹਨਾਂ ਨੂੰ ਆਪਾਂ ਇਹ ਪੁੱਛ ਲੈਂਦੇ ਆ ਵੀ ਮੀਟਿੰਗ ਕਿੱਥੇ ਜੇ ਜਾ ਕੇ ਖਤਮ ਹੋਈ ਹੈ, ਕੌਣ ਕੌਣ ਉਹਦੇ ਵਿੱਚ। ਸਰਪੰਚ ਸਾਹਿਬ, ਇੱਕ ਤਾਂ ਇਹ ਦੱਸ ਦਿਓ ਵੀ ਇਹ ਮੀਟਿੰਗ ਰਾਮਪੁਰਾ ਫੂਲ ਦੇ ਵਿੱਚ ਹੋਈ ਸੀ?
ਹਾਂਜੀ।
ਤੇ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਮੰਨ ਲਓ ਕਿ ਚਲੋ ਵੀ ਜਥੇਬੰਦੀਆਂ ਆਪਣੀਆਂ ਹੈਗੀਆਂ ਸੀ ਕਿਸਾਨ ਆਗੂ?
ਸਾਰੀਆਂ ਜਥੇਬੰਦੀਆਂ ਆਈਆਂ ਸੀ ਉੱਥੇ।
ਠੀਕ ਹੈ।
ਠੀਕ ਹੈ, ਬਾਈ ਲੱਖਾ ਸੀ, ਕਾਕੇ ਵਰਗੇ ਸਾਰੇ ਸੀਗੇ।
ਤੇ ਪੁਲਿਸ ਦੇ ਕਿਹੜੇ ਕਿਹੜੇ ਉੱਚ ਅਧਿਕਾਰੀ ਸੀ ਉੱਥੇ?
ਐਸਐਸਪੀ ਸਾਹਿਬ ਸੀਗੇ ਆਪਣੇ ਬਰਾ ਨਾ ਬਠਿੰਡੇ ਵਾਲੇ।
ਬਰਨਾਲਾ ਦੇ। ਬਠਿੰਡੇ ਵਾਲੇ।
ਬਠਿੰਡੇ ਵਾਲੇ, ਹਾਂ। ਉਹਨਾਂ ਦੀ ਜਿਹੜੀ ਹੈਗਾ ਉਹਨਾਂ ਦੇ ਸਿਸਟਮ ਉਹਨਾਂ ਦੇ ਹੱਥ 'ਚ ਹੀ ਹੈ ਸਾਰਾ ਕੁਝ।
ਠੀਕ ਹੈ, ਬਠਿੰਡੇ ਵਾਲੇ ਐਸਐਸਪੀ ਸਾਹਿਬ ਦੇ ਹੱਥ 'ਚ ਹੈ ਸਾਰਾ।
ਹਾਂ, ਜਿਹੜਾ ਫੈਸਲਾ ਲੈਣਾ ਉਹਨਾਂ ਨੇ ਆਪਦਾ ਆਪ ਹੀ ਲੈਣਾ।
ਠੀਕ ਹੈ, ਇਹ ਮੀਟਿੰਗ ਕਿੰਨੇ ਵਜੇ ਅੱਜ ਸ਼ੁਰੂ ਹੁੰਦੀ ਹੈ, ਕਿੰਨੇ ਵਜੇ ਖਤਮ ਹੁੰਦੀ ਹੈ?
ਇਹ ਗਿਆਰਾਂ ਕੁ ਵਜੇ ਮੀਟਿੰਗ ਚੱਲੀ ਸੀ, ਸਾਢੇ ਗਿਆਰਾਂ ਵਜੇ ਬਾਰਾਂ ਵਜੇ ਤੱਕ ਚੱਲੀ ਗਈ ਹੈ।
ਹੂੰ ਹੂੰ
ਠੀਕ ਹੈ, ਸਾਡੀ ਬਸ ਇੱਕੋ ਹੀ ਮੰਗ ਹੈ, ਪਰਚੇ ਰੱਦ, ਬਾਈ ਬਾਰ।
ਹੂੰ ਹੂੰ ਠੀਕ ਹੈ, ਇਹ ਮੰਨ ਕੇ ਚਲੋ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ, ਇਹ ਮੀਟਿੰਗ ਪੁਲਿਸ ਪ੍ਰਸ਼ਾਸਨ ਵੱਲੋਂ ਬੁਲਾਇਆ ਗਿਆ ਸੀ ਸਾਰਿਆਂ ਨੂੰ ਜਾਂ ਇਹਨਾਂ ਨੇ ਆਪ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਵੀ ਸਾਡੇ ਨਾਲ ਗੱਲਬਾਤ ਕਰੋ?
ਰਲ ਮਿਲ ਕੇ ਹੋਈ ਆ ਸਾਰੀ ਗੱਲਬਾਤ ਵੀ ਇੱਕ ਆਪਾਂ ਮੀਟਿੰਗ ਰੱਖ ਲੈਂਦੇ ਆ।
ਹੂੰ ਹੂੰ
ਉਹ ਮੀਟਿੰਗ ਦੇ ਵਿੱਚ ਗੱਲਬਾਤ ਹੋਈ ਹੈ, ਠੀਕ ਹੈ, ਵੀ ਅੱਜ ਅਸੀਂ ਅਪਡੇਟ ਤਾਂ ਨਹੀਂ ਦੇ ਰਹੇ ਕੋਈ ਵੀ।
ਹੂੰ
ਦਸ ਤਰੀਕ ਅੱਜ ਦਸ ਤਰੀਕ ਚੱਲਣੀ ਆ ਬਾਰਾਂ ਵਜੇ ਤੱਕ, ਠੀਕ ਆ, ਬਾਰਾਂ ਵਜੇ ਤੱਕ ਆਪਾਂ ਦਸ ਤਰੀਕ ਦਾ ਇਹਨਾਂ ਨੇ ਆਪਾਂ ਨੂੰ ਯਕੀਨ ਦਿਵਾਇਆ ਹੋਇਆ, ਭਰੋਸਾ ਦਿਵਾਇਆ ਹੋਇਆ, ਲਿਖਤੀ ਰੂਪ 'ਚ ਦਿੱਤਾ ਹੋਇਆ।
ਹੂੰ ਠੀਕ ਹੈ। ਹੂੰ
ਆਪਾਂ ਦੇਖਦੇ ਹਾਂ ਪ੍ਰਸ਼ਾਸਨ ਕੀ ਕਰਦਾ, ਸਰਕਾਰ ਕੀ ਕਰਦੀ ਆ। ਸਾਰੇ ਜਿਹੜੇ ਲੋਕ ਪਸੰਦ ਨੇ ਆਪਣੇ ਆਪਣੇ ਨਾਲ ਲੋਕ ਇਨਸਾਫ ਜਿਹੜੇ ਆਪਣੇ ਪਬਲਿਕ ਹੈਗੀ ਆ, ਉਹਨਾਂ ਨੂੰ ਬੇਨਤੀ ਹੈ, ਸਾਡੇ ਨਾਲੋਂ ਤੁਹਾਡੇ ਦਿਲਾਂ ਦੇ ਵਿੱਚ ਵੱਧ ਰਹਿਮ ਹੈ, ਕਿਉਂ ਅਸੀਂ ਤਾਂ ਇੱਥੇ ਦੇਖੀ ਜਾਂਦੇ ਆ, ਸਾਨੂੰ ਪਤਾ ਵੀ ਤੁਹਾਨੂੰ ਬੈਠਣਾ ਬਹੁਤ ਮੁਸ਼ਕਲ ਹੋਇਆ ਪਿਆ, ਪਰ ਜਿਹੜੀ ਵੀ ਅਪਡੇਟ ਹੋਊਗੀ ਅਸੀਂ ਨਾਲ ਦੀ ਨਾਲ ਦਿੰਦੇ ਰਹਾਂਗੇ।
ਇਨਸਾਫ। ਹੂੰ ਹੂੰ ਬਿਲਕੁਲ। ਹੂੰ ਤੇ ਇੱਕ ਚੀਜ਼ ਇਹ ਦੱਸੋ ਵੀ ਇਹ ਜਿਹੜੀ ਮੀਟਿੰਗ ਚੱਲੀ ਸੀ, ਇਹਦੇ ਵਿੱਚ ਇੱਕ ਤਾਂ bhana sidhu ਦੀ ਰਿਹਾਈ ਪਰਚੇ ਰੱਦ ਹੋ ਗਏ, ਦੂਸਰਾ ਇਹਦੇ ਵਿੱਚ ਇਹ ਵੀ ਰੱਖਿਆ ਸੀ ਵੀ ਜਿਹੜਾ ਧਨੌਲੇ ਨਜਾਇਜ਼ ਪਰਚੇ ਹੋਏ ਨੇ ਬੰਦੇ ਤੇ ਉਹਦੇ ਬਾਰੇ ਕੋਈ ਗੱਲਬਾਤ ਹੋਈ ਹੈ ਇਸ ਮੀਟਿੰਗ 'ਚ?
ਹਾਂਜੀ, ਦੇਖੋ ਸਾਰੇ punjab ਨੂੰ ਪਤਾ ਵੀ ਜਿਹੜੇ ਜਿਹੜੇ ਝੂਠੇ ਪਰਚੇ ਦਿੱਤੇ ਨੇ, ਅਸੀਂ ਇਹੀ ਪੱਖ ਰੱਖਿਆ ਹੋਇਆ ਵੀ ਸਾਰੇ ਰੱਦ ਕਰੋ, ਬਾਈ ਨੂੰ ਬਾਹਰ ਕੱਢੋ।
ਹੂੰ ਹੂੰ ਤੇ ਤੀਸਰਾ ਕੋਈ ਹੋਰ ਇਹ ਵੀ ਗੱਲ ਹੋਈ ਹੈ ਵੀ ਜੇ ਕਿਸੇ ਦੇ ਉੱਥੇ ਕੈਮਰੇ ਕੂਮਰੇ ਫੁੱਟੇ ਨੇ ਜਾਂ ਜੋ ਵੀ ਇਹਦੇ ਵਿੱਚ ਹੋਇਆ ਵੀ ਉਹਦੀ ਭਰਪਾਈ ਸਰਕਾਰ ਕਰੂਗੀ, ਇਹ ਵੀ ਮੰਗ ਰੱਖੀ ਗਈ ਹੈ?
ਹਾਂ ਹਾਂ, ਇਹ ਮੰਗ ਰੱਖੀ ਆ, ਪੈ ਇਹ ਪਹਿਲ ਦੇ ਆਧਾਰ ਤੇ ਰੱਖੀ ਆ ਵੀ ਜਿਹਦਾ ਨੁਕਸਾਨ ਹੋਇਆ ਚਾਹੇ ਪੰਜ ਰੁਪਈਆਂ ਦਾ, ਉਹ ਸਰਕਾਰ ਨੂੰ ਦੇਣਾ ਪੈਣਾ।
ਠੀਕ ਹੈ। ਹੂੰ ਹੁਣ ਪੂਰੀ ਜਿਹੜੀ ਮੀਟਿੰਗ ਉੱਥੇ ਹੋਈ ਸੀ ਉਹਦਾ ਸਿੱਟਾ ਨਤੀਜਾ ਕੀ ਨਿਕਲਿਆ, ਆਖਰ ਨੂੰ ਉਹਨਾਂ ਨੇ ਤੁਹਾਨੂੰ ਜਵਾਬ ਦੇ ਕੇ ਕੀ ਭੇਜਿਆ?
ਦੇਖੋ ਜੀ, ਅੱਜ ਦਸ ਤਰੀਕ ਹੈ, ਦਸ ਤਰੀਕ ਚੱਲਣੀ ਆ, ਮੈਂ ਵਾਰ-ਵਾਰ ਕਹਿੰਦਾ ਵੀ ਦਸ ਤਰੀਕ ਚੱਲਣੀ ਆ ਬਾਰਾਂ ਵਜੇ ਤੱਕ।
ਹੂੰ ਹੂੰ
ਬਾਰਾਂ ਵਜੇ ਤੋਂ ਅਪਡੇਟ ਗਾਹਾਂ ਕੀ ਬਣੂਗਾ ਉਹ ਗਾਹਾਂ ਦੇਖਿਆ ਜਾਊ, ਪਹਿਲਾਂ ਅੱਜ ਦਸ ਤਰੀਕ ਨੂੰ ਉਡੀਕ ਰਹੇ ਆਪਾਂ।
ਠੀਕ, ਉਹਨਾਂ ਨੇ ਇਹੀ ਕਿਹਾ ਵੀ ਦਸ ਤਰੀਕ ਤੱਕ ਤੁਸੀਂ ਪੂਰੀ ਹੋਣ ਤੱਕ ਇੰਤਜ਼ਾਰ ਕਰੋ। ਠੀਕ ਹੈ, ਤੁਸੀਂ ਆਪਣੀਆਂ ਮੰਗਾਂ ਸਾਰੀਆਂ ਅੱਜ ਰੱਖਤੀਆਂ।
ਹਾਂ, ਰੱਖਤੀਆਂ।
ਠੀਕ ਹੈ। ਤੇ ਸਰਪੰਚ ਸਾਹਿਬ, ਤੁਸੀਂ ਇੱਕ ਚੀਜ਼ ਦੱਸੋ ਜੀ, ਜੇ ਮੰਨ ਕੇ ਚੱਲੋ ਪ੍ਰਸ਼ਾਸਨ ਜਾਂ ਸਰਕਾਰ ਕਿਤੇ ਨਾ ਕਿਤੇ ਇਹ ਚੀਜ਼ ਤੋਂ ਤਿਲਕਦੀ ਹੈ ਜਾਂ ਹਨਾ ਕੋਈ ਐਵੇਂ ਦਾ ਹੁੰਦਾ ਵੀ ਅੱਜ bhana sidhu ਬਾਹਰ ਨਹੀਂ ਆਉਂਦਾ, ਫਿਰ ਅੱਗੇ ਦੀ ਕੋਈ ਕਿਰਿਆ ਕੋਈ ਸ਼ੁਰੂ ਕਰੀ ਹੈ ਜਾਂ ਹਲੇ ਉਹਦੇ ਬਾਰੇ ਕੋਈ ਵਿਚਾਰ ਨਹੀਂ ਹੋਇਆ?
ਜੇ ਸਰਕਾਰ ਤੇ ਪ੍ਰਸ਼ਾਸਨ ਇਸ ਦਸ ਤਰੀਕ ਮਿਤੀ ਦੇ ਉੱਤੇ ਪੂਰਾ ਨਹੀਂ ਉਤਰਦੇ, ਇਸ ਤੋਂ ਬਾਅਦ ਕਿਤੇ ਕਿਸੇ ਜਥੇਬੰਦੀ ਨੇ ਜਾਂ ਕਿਸੇ ਵੀ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਤੇ ਜਾਂ ਕਿਸੇ ਅਫਸਰ ਤੇ ਯਕੀਨ ਨਹੀਂ ਕਰਨਾ ਇਸ ਗੱਲ ਦਾ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ, ਜੇ ਸਰਕਾਰ ਇਸ ਮੁੱਦੇ ਤੋਂ ਭੱਜਦੀ ਹੈ, ਇਸ ਤੋਂ ਬਾਅਦ ਕਦੇ ਵੀ ਵਿਸ਼ਵਾਸ ਨਹੀਂ ਕਰਨਗੇ ਲੋਕ।
ਫਿਰ ਇਹ ਹੈ ਮੰਨ ਕੇ ਚੱਲੋ ਵੀ ਹਲੇ ਦਸ ਤਰੀਕ ਦਾ ਇੱਕ ਵਾਰੀ ਸਾਰੀ ਜਥੇਬੰਦੀ ਇੰਤਜ਼ਾਰ ਕਰਨਗੀਆਂ, ਉਸ ਤੋਂ ਬਾਅਦ ਅੱਗੇ ਦੀਆਂ ਸੋਚਣਗੀਆਂ ਵੀ ਹੁਣ ਆਪਾਂ ਕਰਨਾ ਕੀ ਹੈ।
ਬਿਲਕੁਲ, ਅਗਲੇ ਪ੍ਰੋਗਰਾਮ ਅੱਜ ਆਪਣਾ ਬਾਰਾਂ ਵਜੇ ਤੱਕ ਰਾਤ ਦੇ ਤੱਕ ਡਿਬੇਟ ਕਰਾਂਗੇ, ਉਸ ਤੋਂ ਬਾਅਦ ਅਗਲਾ ਜਥੇਬੰਦੀਆਂ ਜਿਵੇਂ ਪ੍ਰੋਗਰਾਮ ਲਿਖਣਗੀਆਂ ਤੇ ਆਪਾਂ ਉਹਨਾਂ ਦੇ ਨਾਲ ਆ, ਲੋਕ ਵੀ ਨਾਲ ਨੇ।
ਹੂੰ ਤੇ ਸਰਪੰਚ ਸਾਹਿਬ, ਜਿਹੜੇ ਲੋਕ ਮੰਨ ਕੇ ਚੱਲੋ ਭਾਨੇ ਦੇ ਘਰ ਵੱਲ ਨੂੰ ਆ ਰਹੇ ਨੇ ਜਾਂ ਕਈਆਂ ਨੂੰ ਆਇਆ ਵੀ ਆਪਾਂ ਧਨੌਲੇ ਇਕੱਠੇ ਹੋਈਏ ਜਾਂ ਕਿਤੇ, ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਬਾਈ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਦੋਂ ਸਾਡੇ ਲਵੇ ਕੋਈ ਵੀ ਗੱਲਬਾਤ ਆਊਗੀ ਅਸੀਂ ਨਾਲ ਦੀ ਨਾਲ ਹੀ ਉਹਦੀ ਨਾਲ ਦੀ ਨਾਲ ਹੀ ਗਰੁੱਪਾਂ 'ਚ ਪਾਵਾਂਗੇ। ਉਹਨਾਂ 'ਚ ਇੱਕ ਬਾਈ ਬਣ ਕੇ ਸ਼ਾਂਤੀ ਬਣਾ ਕੇ ਰੱਖੋ, ਘਰਾਂ 'ਚ ਰਹੋ, ਠੀਕ ਹੈ। ਜੇ ਉੱਥੇ ਆਪਾਂ ਇਕੱਠੇ ਇਕੱਠ ਕਰ ਲਿਆ ਉਹਦਾ ਵੀ ਕੋਈ ਫਾਇਦਾ ਨਹੀਂ, ਠੀਕ ਹੈ। ਅਸੀਂ ਆਪ ਇੱਧਰੋਂ ਜਦੋਂ ਸੁਨੇਹਾ ਦਿੱਤਾ ਉਦੋਂ ਤੁਰਿਓ ਤੁਸੀਂ, ਉਹਨਾਂ 'ਚ ਆਪਦਾ ਆਰਾਮ ਨਾਲ ਕੋਈ ਕੰਮ ਕਰ ਲਓ, ਠੀਕ ਹੈ, ਸ਼ਾਂਤੀ ਮਾਹੌਲ ਬਣਾ ਕੇ ਰੱਖਣਾ।
ਬਸ ਮੇਨ ਗੱਲ ਇਹ ਹੈ ਵੀ ਚਲੋ ਪ੍ਰਸ਼ਾਸਨ ਹਲੇ ਤੱਕ ਆਪਣੇ ਨਾਲ ਐਗਰੀ ਚੱਲ ਰਿਹਾ, ਆਪਾਂ ਵੀ ਕੋਈ ਉਹਨਾਂ ਦੇ ਕੰਮ 'ਚ ਵਿਘਨ ਨਾ ਪਾਈਏ। bhana sidhu ਪਿੰਡ ਕੋਟਦੂਨੀ ਰਹਿੰਦਾ, ਇੱਥੇ ਹੀ ਰਹੂਗਾ, ਤੁਹਾਨੂੰ ਕੱਲੇ ਕੱਲੇ ਬੰਦੇ ਨੂੰ ਮਿਲੂਗਾ। ਜਿੰਨਾ ਪਿਆਰ ਤੁਸੀਂ ਉਹਨੂੰ ਕਰਦੇ ਹੋ ਉਦੋਂ ਵੱਧ ਉਹ ਤੁਹਾਨੂੰ ਕਰਦਾ।
ਕੋਈ ਦਿੱਕਤ ਨਹੀਂ। ਅੱਜ ਤੁਸੀਂ ਭੱਜਣ ਦੀ ਨਾ ਕਾਹਲ ਕਰੋ ਵੀ ਆਪਾਂ ਅੱਜ ਪਹਿਲੀ ਵਾਰ bhana sidhu ਨੂੰ ਮਿਲੀਏ ਜਾਂ ਦੇਖੀਏ। ਪ੍ਰਸ਼ਾਸਨ ਨੂੰ ਆਪਦਾ ਕੰਮ ਸ਼ਾਂਤੀ ਤਰੀਕੇ ਨਾਲ ਕਰਨ ਦਿਓ, ਆਪਾਂ ਆਪਦਾ ਸ਼ਾਂਤੀ ਤਰੀਕੇ ਨਾਲ ਕਰੋ। ਜਿਵੇਂ ਵੀ ਕੋਈ ਜਥੇਬੰਦੀਆਂ ਜਾਂ ਜਿਹੜੇ ਆਗੂ ਨੇ, ਅੱਗੇ ਬੰਦੇ ਲੱਗੇ ਹੋਏ ਨੇ, ਜਿਵੇਂ ਵੀ ਕੋਈ ਲੋਕਾਂ ਨੂੰ ਉਹ ਸੁਨੇਹਾ ਲਾਉਣਗੇ, ਉਸ ਤਰੀਕੇ ਨਾਲ ਤੁਸੀਂ ਅੱਗੇ ਚੱਲਣਾ। ਕੋਈ ਹੁੱਲੜਬਾਜ਼ੀ ਕਿਤੇ ਵੀ ਨਹੀਂ ਕਿਸੇ ਨੇ ਕਰਨੀ।